ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸ਼ਨੀਵਾਰ, ਤਰੀਕ ਬਾਈ ਫਰਵਰੀ ਹੈ ਤੇ U L O T V Punjabi ਦੇ ਅਸੀਂ ਤੁਹਾਡੇ ਲਈ ਹਰ ਰੋਜ਼ ਇੱਕ ਨਵਾਂ ਸੁਨੇਹਾ ਲੈ ਕੇ ਆਉਂਦੇ ਹਾਂ ਤੇ ਅੱਜ ਮੈਂ ਮਨਜੋਤ ਸਿੰਘ ਤੁਹਾਡੇ ਲਈ ਇੱਕ ਸੁਨੇਹਾ ਲੈ ਕੇ ਹਾਜ਼ਰ ਹੋਇਆ। ਆਸ ਕਰਦਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅੱਜ ਸਾਰਾ ਦਿਨ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੀ ਗੁਜ਼ਾਰਨਾ। ਅੱਜ ਆਪਾਂ ਇਸ ਚੀਜ਼ ਤੇ ਗੱਲ ਕਰਨੀ ਹੈ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਆਪਣੇ ਚੀਜ਼ਾਂ ਆਉਂਦੀਆਂ ਨੇ ਜਾਂ ਬੰਦੇ ਆਉਂਦੇ ਆ, ਆਪਾਂ ਨੂੰ ਉਹ ਦੁਖੀ ਕਰਦੇ ਆ ਜਾਂ ਉਹਨਾਂ ਪ੍ਰਤੀ ਆਪਣਾ ਨਜ਼ਰੀਆ ਸਾਨੂੰ ਦੁਖੀ ਕਰਦਾ। ਆਪਾਂ ਇੱਕ ਗੱਡੀ ਲੈਂਦੇ ਹਾਂ, ਉਸ ਗੱਡੀ ਦੇ ਲਈ ਮਿਹਨਤ ਕਰਦੇ ਹਾਂ। ਇੱਕ ਨੌਜਵਾਨ, ਇੱਕ ਯੰਗ ਮੁੰਡਾ, ਉਹਦੀ ਇੱਕ ਡ੍ਰੀਮ ਕਾਰ ਹੁੰਦੀ ਆ, ਦਿਨ ਰਾਤ ਉਹ ਮਿਹਨਤ ਕਰਕੇ, ਕਮਾਈ ਕਰਕੇ ਗੱਡੀ ਬਾਏ ਕਰਦਾ ਕਿ ਯਾਰ ਆਹ ਗੱਡੀ ਮੇਰੇ ਲਈ ਸਭ ਕੁਛ ਹੈ, ਜੇ ਆਹ ਗੱਡੀ ਮੇਰੇ ਕੋਲੇ ਹੋਵੇ ਮੇਰਾ ਸੁਸਾਇਟੀ ਦੇ ਵਿੱਚ ਸਟੇਟਸ ਸਿੰਬਲ ਹੋਵੇ, ਮੈਂ ਇਸ ਗੱਡੀ ਦੇ ਵਿੱਚ ਆਪਦੇ ਪਰਿਵਾਰ ਨੂੰ ਲੈ ਕੇ ਜਾਵਾਂ, ਮੇਰਾ ਪਰਿਵਾਰ ਮੇਰੇ 'ਤੇ ਮਾਣ ਕਰੇ, ਪ੍ਰਾਊਡ ਫੀਲ ਕਰੇ, ਮੇਰਾ ਫਾਦਰ ਮੇਰੇ 'ਤੇ ਪ੍ਰਾਊਡ ਫੀਲ ਕਰੇ ਕਿ ਯਾਰ ਮੇਰੇ ਪੁੱਤ ਨੇ ਆਹ ਚੀਜ਼ ਕਮਾਈ। ਪਰ ਜਿਸ ਦਿਨ ਉਸ ਗੱਡੀ ਨਾਲ ਕੋਈ ਨੁਕਸਾਨ ਹੋ ਜਾਂਦਾ, ਕੁਛ ਐਕਸੀਡੈਂਟ ਹੋ ਜਾਂਦਾ, ਤਾਂ ਉਹੀ ਗੱਡੀ ਉਸੇ ਪਰਿਵਾਰ ਦੇ ਵਿੱਚ ਜਦੋਂ ਖੁਸ਼ੀਆਂ ਲੈ ਕੇ ਆਈ ਸੀ ਤੇ ਅੱਜ ਉਹ ਗਮੀਆਂ ਦਾ ਕਾਰਨ ਬਣ ਜਾਂਦੀ ਹੈ। ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਇੰਸੀਡੈਂਟਸ ਹੁੰਦੇ ਆ, ਉਹ ਸਾਡਾ ਇਹਨਾਂ ਚੀਜ਼ਾਂ ਪ੍ਰਤੀ ਨਜ਼ਰੀਆ ਬਦਲ ਦਿੰਦੇ ਆ। ਇਸ ਨਜ਼ਰੀਏ ਬਦਲਣ ਦੇ ਨਾਲ ਹੀ ਸਾਨੂੰ ਸੁੱਖ ਜਾਂ ਦੁੱਖ ਮਹਿਸੂਸ ਹੋਣ ਲੱਗ ਜਾਂਦਾ ਆਪਦੇ ਮਨ 'ਤੇ। ਕਿਸੇ ਵੀ ਬੰਦੇ ਦੀ ਆਪਾਂ ਗੱਲ ਕਰ ਲਈਏ, ਕਿਸੇ ਨੂੰ ਆਪਾਂ ਬਹੁਤ ਉੱਚੇ ਸੁੱਚੇ ਕਿਰਦਾਰ ਦਾ ਮੰਨ ਕੇ ਆਪਦੀ ਜ਼ਿੰਦਗੀ ਦੇ ਵਿੱਚ ਸੇਧ ਲੈ ਕੇ ਤੁਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨਹੀਂ, ਆਹ ਬੰਦਾ ਜਿਹੜਾ ਇਹ ਮੈਨੂੰ ਮੇਰੇ ਮੇਰੇ ਮਨ ਨੂੰ ਭਾਉਂਦਾ, ਇਹਦਾ ਕਿਰਦਾਰ, ਇਹਦੇ ਕੰਮ ਮੈਨੂੰ ਬਹੁਤ ਚੰਗੇ ਲੱਗਦੇ ਆ। ਪਰ ਜਿਸ ਦਿਨ ਉਹ ਕੋਈ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਗਲਤ ਐਕਸ਼ਨ ਲੈ ਲੈਂਦਾ ਜਾਂ ਉਹ ਐਕਸ਼ਨ ਲੈ ਲੈਂਦਾ ਜਿਹੜਾ ਆਪਾਂ ਨੂੰ ਨਹੀਂ ਚੰਗਾ ਲੱਗਦਾ, ਤੇ ਫਿਰ ਉਹ ਆਪਣੇ ਲਈ ਦੁੱਖ ਦਾ ਕਾਰਨ ਬਣ ਜਾਂਦਾ। ਲੀਡਰਾਂ ਤੋਂ ਆਪਣੀ ਐਕਸਪੈਕਟੇਸ਼ਨਸ ਹੁੰਦੀਆਂ ਨੇ, ਸਿਆਸਤ ਦੇ ਵਿੱਚ ਆਪਣੀ ਐਕਸਪੈਕਟੇਸ਼ਨਸ ਹੁੰਦੀਆਂ ਨੇ ਕਿ ਯਾਰ ਆਹ ਬੰਦੇ ਨੂੰ ਵੋਟ ਪਾਈ ਆ, ਆਹ ਬੰਦਾ ਇਹ ਕੰਮ ਕਰੂਗਾ। ਤਾਂ ਉਹ ਇਹ ਇਨਸਾਨ ਤੇ ਇਹ ਚੀਜ਼ਾਂ ਰਹਿੰਦੇ ਉਹੀ ਨੇ, ਪਰ ਜਿਹੜੀਆਂ ਘਟਣ ਵਾਲੀਆਂ ਘਟਨਾਵਾਂ ਨੇ, ਇਹ ਇਹਨਾਂ ਦਾ ਪ੍ਰਭਾਵ ਸਾਡੇ 'ਤੇ ਇੰਨਾ ਕੁ ਹੁੰਦਾ ਕਿ ਸਾਡਾ ਇਹਨਾਂ ਪ੍ਰਤੀ ਨਜ਼ਰੀਆ ਹੀ ਬਦਲ ਜਾਂਦਾ। ਤੇ ਜਿੱਦਾਂ ਦਾ ਸਾਡਾ ਨਜ਼ਰੀਆ ਹੋ ਜਾਂਦਾ ਪੋਜ਼ੀਟਿਵ ਜਾਂ ਨੈਗੇਟਿਵ, ਫਿਰ ਸਾਨੂੰ ਉੱਦਾਂ ਹੀ ਦੁੱਖ ਜਾਂ ਸੁੱਖ ਮਿਲਣਾ ਸ਼ੁਰੂ ਹੋ ਜਾਂਦਾ। ਤੇ ਫਿਰ ਆਪਾਂ ਕਰੀਏ ਕੀ, ਕਰਨਾ ਕੀ ਚਾਹੀਦਾ ਆਪਾਂ ਨੂੰ? ਆਪਾਂ ਨੂੰ ਇਹੀ ਦੇਖਣਾ ਚਾਹੀਦਾ ਕਿ ਆਖਰ ਇਹ ਨਜ਼ਰੀਆ ਕਿਸ ਘਟਨਾ ਕਰਕੇ ਬਦਲਿਆ ਤੇ ਉਹ ਘਟਨਾ ਦੇ ਵਿੱਚ ਸਾਡਾ ਕੰਟਰੋਲ ਕਿੰਨਾ ਕੁ ਸੀ। ਗੱਡੀ ਆਪਾਂ ਲਈ ਆ, ਗੱਡੀ ਆਪਦੀ ਸੁੱਖ ਸੁਵਿਧਾ ਲਈ ਲਈ ਸੀ, ਪਰ ਅੱਜ ਜਦੋਂ ਉਹ ਗੱਡੀ ਲੜਾਈ ਦਾ ਕਾਰਨ ਬਣ ਗਈ, ਅੱਜ ਜਦੋਂ ਗੱਡੀ ਘਰ ਦੇ ਵਿੱਚ ਸੋਗ ਦਾ ਕਾਰਨ ਬਣ ਗਈ, ਤਾਂ ਹੁਣ ਆਪਾਂ ਗੱਡੀ ਨੂੰ ਕੋਸਣਾ ਛੱਡ ਦਈਏ। ਗੱਡੀ ਦਾ ਉਹਦੇ ਵਿੱਚ ਕੋਈ ਕਸੂਰ ਨਹੀਂ ਸੀ, ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ ਸੀ। ਅਸੀਂ ਨਹੀਂ ਸੀ ਚਾਹੁੰਦੇ ਕਿ ਗੱਡੀ ਦਾ ਨੁਕਸਾਨ ਹੋਵੇ ਜਾਂ ਗੱਡੀ ਦੇ ਵਿੱਚ ਬੈਠੇ ਬੰਦੇ ਦਾ ਨੁਕਸਾਨ ਹੋਵੇ।
ਲੀਡਰ ਨੂੰ ਵੋਟ ਪਾਈ ਸੀ, ਆਹ ਬੰਦੇ ਨੂੰ ਪੈਸੇ ਦਿੱਤੇ ਸੀ ਕਿ ਤੂੰ ਕੰਮ ਸ਼ੁਰੂ ਕਰ ਲਾ, ਉਹ ਬੰਦੇ ਨੇ ਅਗਾਂਹ ਉਹਦਾ ਨਸ਼ਾ ਲੈ ਲਿਆ ਜਾਂ ਉਹਦਾ ਕੁਛ ਹੋਰ ਕਰ ਲਿਆ, ਕੁਛ ਗਲਤ ਇਸਤੇਮਾਲ ਕਰ ਲਿਆ ਪੈਸੇ ਦਾ। ਤਾਂ ਉਹ ਜਿਹੜਾ ਨਜ਼ਰੀਆ ਉਹ ਸਾਡੇ ਕੰਟਰੋਲ ਦੇ ਵਿੱਚ ਆ, ਜਿਹੜਾ ਸਾਡਾ ਪਰਸਪੈਕਟਿਵ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਬੰਦਿਆਂ ਨੂੰ ਲੈ ਕੇ, ਉਹ ਸਾਡੇ ਕੰਟਰੋਲ ਦੇ ਵਿੱਚ ਆ। ਜਿਹੜੀਆਂ ਘਟਨਾਵਾਂ ਹੋਣੀਆਂ ਨੇ ਉਹ ਸਾਡੇ ਕੰਟਰੋਲ ਦੇ ਵਿੱਚ ਨਹੀਂ ਹੈਗੀਆਂ, ਲੇਕਿਨ ਮੇਰਾ ਪਰਸਪੈਕਟਿਵ, ਮੇਰਾ ਨਜ਼ਰੀਆ ਮੇਰੇ ਕੰਟਰੋਲ ਦੇ ਵਿੱਚ ਆ। ਮੈਂ ਦੇਖਣਾ ਮੇਰੀ ਜ਼ਿੰਦਗੀ ਦੇ ਵਿੱਚ ਆ ਘਟਨਾ ਘਟੀ ਆ, ਮੇਰੀ ਬਾਡੀ ਨਾਲ ਹੋਈ ਆ, ਤਾਂ ਮੈਂ ਦੇਖਾਂ ਕਿ ਮੈਂ ਉਹਨੂੰ ਪੋਜ਼ੀਟਿਵ ਲੈਣਾ ਜਾਂ ਉਹਨੂੰ ਨੈਗੇਟਿਵ ਲੈਣਾ। ਨਜ਼ਰੀਆ ਬੈਲੈਂਸ ਲੈ ਕੇ ਚੱਲਾਂਗੇ ਤਾਂ ਜ਼ਿੰਦਗੀ ਸੌਖੀ ਹੋ ਜਾਊਗੀ, ਬੈਲੈਂਸ ਲੈ ਕੇ ਚੱਲਾਂਗੇ ਤਾਂ ਹੋਰ ਵੀ ਜ਼ਿਆਦਾ ਮਜ਼ਾ ਆਉਣ ਲੱਗ ਜੂਗਾ ਜ਼ਿੰਦਗੀ ਜਿਉਣ ਦੇ ਵਿੱਚ। ਇੱਥੋਂ ਇਹ ਮਤਲਬ ਨਹੀਂ ਹੈਗਾ ਵੀ ਆਹ ਜਿਹੜੀ ਚੀਜ਼ ਆ ਮੈਂ ਨਹੀਂ ਕਰਨੀ ਜਾਂ ਮੈਂ ਆਹ ਬੰਦੇ ਨੂੰ ਨਹੀਂ ਬੁਲਾਉਣਾ, ਬਸ ਫਰਕ ਇਹ ਹੈ ਕਿ ਆਪਣਾ ਨਜ਼ਰੀਆ ਕਿਵੇਂ। ਜੇ ਉਹ ਬੰਦੇ ਨੇ ਕੁਛ ਕੀਤਾ, ਜੇ ਉਹ ਬੰਦੇ ਨੇ ਕੋਈ ਕੰਮ ਕਰਤਾ ਜਿਹੜਾ ਆਪਣੇ ਮਨ ਨੂੰ ਨਹੀਂ ਭਾਉਂਦਾ, ਤਾਂ ਆਪਾਂ ਉੱਥੇ ਐਨਾਲਾਈਜ਼ ਕਰੀਏ ਕਿ ਇਹਨੇ ਕਿਉਂ ਕੀਤਾ ਹੋਊਗਾ, ਇਹਨੇ ਇੱਦਾਂ ਕਿਉਂ ਬਿਹੇਵ ਕੀਤਾ ਹੋਊਗਾ, ਮੈਂ ਇਹਦੇ ਬਾਰੇ ਇੱਦਾਂ ਸੋਚਦਾ ਸੀ ਵੀ ਇਹ ਇੱਦਾਂ ਕਰੂਗਾ, ਮੈਂ ਕਿਉਂ ਸੋਚਦਾ ਸੀ ਤੇ ਇਹਨੇ ਇੱਦਾਂ ਕਿਉਂ ਕੀਤਾ। ਜਦੋਂ ਆਪਾਂ ਇਹਦੇ 'ਤੇ ਚਰਚਾ ਕਰਨ ਲੱਗ ਜਾਂਗੇ, ਇਹਦੇ ਆਪਦੇ ਮਨ ਦੇ ਨਾਲ ਹੀ ਇਸ ਗੁੰਝਲ ਨੂੰ ਫਰੋਲਣਾ ਸ਼ੁਰੂ ਕਰ ਦਾਂਗੇ ਤਾਂ ਇਹ ਗੁੰਝਲ ਜਿਹੜੀ ਆ ਉਹ ਨਿਕਲ ਜੇਗੀ। ਉਹ ਪਰਸਪੈਕਟਿਵ ਜਿਹੜਾ, ਉਹ ਨਜ਼ਰੀਆ ਜਿਹੜਾ ਉਹ ਬੈਲੈਂਸਡ ਹੋ ਜਾਊਗਾ। ਤੇ ਉਹਦੇ ਨਾਲ ਹੋਣਾ ਕੀ ਹੈ, ਉਹਦੇ ਨਾਲ ਇਹ ਨਹੀਂ ਕਿ ਗਾਂਹ ਵਾਲਾ ਬੰਦਾ ਸੁਧਰ ਜੂਗਾ ਜਾਂ ਉਹ ਜਿਹੜੀ ਗੱਡੀ ਜਿਹਦਾ ਨੁਕਸਾਨ ਹੋਇਆ ਉਹ ਠੀਕ ਹੋ ਜੂਗੀ ਜਾਂ ਉਹਦੀ ਜਗ੍ਹਾ 'ਤੇ ਨਵੀਂ ਗੱਡੀ ਆ ਜੂਗੀ, ਨਹੀਂ, ਉਹਦੇ ਨਾਲ ਜਿਹੜੀ ਸਾਡੀ ਸਾਈਕੀ ਆ ਉਹ ਬੈਲੈਂਸਡ ਹੋ ਜੂਗੀ। ਸਾਨੂੰ ਪਤਾ ਲੱਗ ਜੂਗਾ, ਅਸੀਂ ਸਮਾਨ ਲੈਵਲ 'ਤੇ ਚੀਜ਼ਾਂ ਨੂੰ ਦੇਖਣ ਲੱਗ ਜਾਂਗੇ ਕਿ ਹਾਂ ਆਹ ਜੇ ਚੀਜ਼ ਅੱਜ ਮੈਨੂੰ ਦੁੱਖ ਦੇ ਰਹੀ ਆ ਜਾਂ ਸੁੱਖ ਦੇ ਰਹੀ ਆ ਤਾਂ ਇਹਦਾ ਕਾਰਨ ਕੀ ਹੈ, ਇਹਦਾ ਮੇਰੇ ਨਜ਼ਰੀਏ 'ਤੇ ਕੀ ਪ੍ਰਭਾਵ ਆ ਜ਼ਿੰਦਗੀ ਨੂੰ ਲੈ ਕੇ। ਤੇ ਗੁਰਬਾਣੀ ਵੀ ਆਪਾਂ ਨੂੰ ਇਹੀ ਸਿਖਾਉਂਦੀ ਹੈ ਕਿ ਸੁੱਖ ਤੇ ਦੁੱਖ ਨੂੰ ਸਮ ਕਰਕੇ ਚੱਲੋ। ਸਮ ਦਾ ਮਤਲਬ ਹੁੰਦਾ ਇੱਕ ਲੈਵਲ, ਇੱਕ ਲੈਵਲ, ਇੱਕੋ ਪੱਧਰ 'ਤੇ ਦੋਵਾਂ ਚੀਜ਼ਾਂ ਨੂੰ ਰੱਖਣਾ। ਤੇ ਇਹੀ ਨਜ਼ਰੀਆ ਜੇ ਆਪਾਂ ਅੱਜ ਦੇ ਦਿਨ ਦੇ ਵਿੱਚ ਲੈ ਕੇ ਚੱਲੀਏ ਤੇ ਅੱਜ ਆਪਾਂ ਕੁਛ ਨਾ ਕੁਛ ਨਵਾਂ ਲੱਭ ਲਵਾਂਗੇ, ਆਪਦੀ ਕੋਈ ਜਿਹੜੀ ਗੁੰਝਲ ਪੁਰਾਣੀ ਅੰਦਰ ਬਣੀ ਹੋਈ ਹੈ ਸ਼ਾਇਦ ਉਹ ਖੁੱਲ੍ਹ ਜਾਏਗੀ। ਸੋ ਇਹ ਸੁਨੇਹਾ ਮੈਂ ਤੁਹਾਡੇ ਲਈ ਲੈ ਕੇ ਆਇਆ ਤੇ ਆਸ ਕਰਦਾ ਕਿ ਜਿਹੜੀਆਂ ਜ਼ਿੰਦਗੀ ਦੇ ਵਿੱਚ ਇਹ ਗੁੰਝਲਾਂ ਬਣੀਆਂ ਹੋਈਆਂ, ਤਾਣੀ ਉਲਝੀ ਹੋਈ ਲੱਗਦੀ ਆ, ਤੇ ਜੇ ਆਪਾਂ ਨਜ਼ਰੀਆ ਆਪਦਾ ਸਮ ਕਰ ਲਈਏ, ਬੈਲੈਂਸ ਕਰ ਲਈਏ, ਤੇ ਫਿਰ ਆਪਣੀਆਂ ਉਲਝਣਾਂ ਨਿਕਲ ਜਾਣਗੀਆਂ ਤੇ ਜ਼ਿੰਦਗੀ ਜਿਹੜੀ ਆ ਉਹ ਹੋਰ ਵੀ ਸੌਖੀ ਹੋ ਜਾਊਗੀ। ਤਾਂ ਜ਼ਿੰਦਗੀ ਜਿਉਣੀ ਨਹੀਂ ਛੱਡਣੀ, ਜ਼ਿੰਦਗੀ ਜਿਉਂ ਕੇ ਹੀ ਰਹਿਣਾ ਆਪਾਂ। ਜ਼ਿੰਦਗੀ ਕੱਟਣ ਤੇ ਜਿਉਣ ਦੇ ਵਿੱਚ ਬੜਾ ਫਰਕ ਆ, ਤੇ ਫਰਕ ਪੈਂਦਾ ਕਿਉਂ? ਸਿਰਫ ਸਾਡੇ ਨਜ਼ਰੀਏ ਕਰਕੇ। ਸੋ ਨਜ਼ਰੀਏ 'ਤੇ ਕੰਮ ਕਰਨਾ ਸ਼ੁਰੂ ਕਰੀਏ, ਆਪਦੇ ਆਪ 'ਤੇ ਕੰਮ ਕਰਨਾ ਸ਼ੁਰੂ ਕਰੀਏ, ਨਾ ਕਿ ਦੂਜੇ ਬੰਦੇ 'ਤੇ ਕੰਮ ਕਰਨਾ ਸ਼ੁਰੂ ਕਰੀਏ, ਦੂਜੀ ਚੀਜ਼ 'ਤੇ ਕੰਮ ਕਰਨਾ ਸ਼ੁਰੂ ਕਰੀਏ। ਉਹ ਐਨਰਜੀ ਜਿਹੜੀ ਉਹ ਆਪਣੇ ਆਪ 'ਤੇ ਲਾ ਕੇ ਆਪਦੇ ਨਜ਼ਰੀਏ ਨੂੰ, ਆਪਦੇ ਪਰਸਪੈਕਟਿਵ ਨੂੰ ਬੈਲੈਂਸ ਲੈ ਕੇ ਚੱਲੀਏ ਤੇ ਜ਼ਿੰਦਗੀ ਸੌਖੀ ਹੋ ਜੂਗੀ। ਸੋ ਦੋਸਤ, ਜ਼ਿੰਦਗੀ ਜਿਉਣੀ ਹੈ, ਕੱਟਣੀ ਨਹੀਂ। ਸੋ ਇਹ ਸੁਨੇਹਾ ਮੈਂ ਤੁਹਾਡੇ ਲਈ ਲੈ ਕੇ ਆਇਆ।
ਤੇ ਆਸ ਕਰਦਾ ਕਿ ਆਪਣੀ ਹੁਣ ਜ਼ਿੰਦਗੀ ਦੀਆਂ ਗੁੰਝਲਾਂ ਜਿਹੜੀਆਂ ਤੁਸੀਂ ਆਪ ਕੱਢੋਗੇ ਤੇ ਆਪਦੀ ਜ਼ਿੰਦਗੀ ਨੂੰ ਪੂਰੇ ਮਸਤੀ ਨਾਲ ਜਿਉ ਕੇ ਦੇਖੋਗੇ। ਇਹ ਬੇਨਤੀ ਪ੍ਰਵਾਨ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਸੱਤ ਵਜੇ ਮੈਂ ਤੁਹਾਡੇ ਲਈ ਇਹ ਸੁਨੇਹਾ ਲੈ ਕੇ ਆਉਂਦਾ ਰਹੂੰਗਾ। ਆਸ ਕਰਦਾ ਕਿ ਅੱਜ ਦਾ ਦਿਨ ਤੁਹਾਡਾ ਬਹੁਤ ਵਧੀਆ ਜਾਏਗਾ। ਜੇ ਜੌਬ ਤੇ ਜਾ ਰਹੇ ਹੋ ਤਾਂ ਵੀ ਚੜ੍ਹਦੀ ਕਲਾ ਦੇ ਵਿੱਚ ਜਾਇਓ, ਸਕੂਲ ਜਾ ਰਹੇ ਹੋ ਤੇ ਐਗਜ਼ਾਮ ਬਹੁਤ ਵਧੀਆ ਕਰਕੇ ਆਇਓ, ਕਿਸੇ ਹੋਰ ਕੰਮ ਤੇ ਨਿਕਲ ਰਹੇ ਹੋ, ਕੋਈ ਹੋਰ ਮੋਰਚਾ ਫਤਿਹ ਕਰਨਾ, ਆਸ ਕਰਦਾ ਕਿ ਫਤਿਹ ਕਰਕੇ ਮੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।